ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ترਸੀਮ ਸਿੰਘ ਗਿੱਲ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਹਲਕਾ ਮਜੀਠਾ ਬੜੇ ਦੁਖੀ ਮਨ ਨਾਲ ਇਹ ਵੀਡੀਓ ਪਾ ਰਿਆਂ ਤੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇ ਰਿਆਂ ਤੇ ਇੱਕ ਮੈਸੇਜ ਸਾਡੇ ਬਹੁਤ ਹੀ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਦੇ ਰਿਆਂ ਕਿ ਜਿਹੜੇ ਤਰਾਦੇ ਦੇ ਨਾਲ ਪੰਜਾਬ ਨੂੰ ਰੰਗਲਾ ਬਣਾਉਣ ਲਈ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਤੁਸੀਂ ਇਹ ਮਹਿੰਮ ਚਲਾਈ ਸੀਗੀ ਜੁੱਤ ਨਸ਼ੇ ਬੋਤ ਪਰ ਜਿਹੜੇ ਪ੍ਰਸ਼ਾਸਨ ਤੇ ਤੁਸੀਂ ਆਸਾਂ ਲਾ ਕੇ ਬੈਠੇ ਜਿਹੜੇ ਪ੍ਰਸ਼ਾਸਨ ਤੋਂ ਤੁਸੀਂ ਕਹਿੰਦੇ ਜੇ ਕਿ ਇਹ ਨਸ਼ਾ ਖਤਮ ਕਰ ਦੋ ਮੈਂ ਸਮਝਦਾ ਕਿ ਅਸੀਂ ਵੀ ਬੜੀਆਂ ਉਮੀਦਾਂ ਦੇ ਨਾਲ ਇਸ ਮਹਿੰਮ ਦਾ ਹਿੱਸਾ ਬਣੇ ਸੀ ਦਿਨ ਰਾਤ ਕੰਮ ਵੀ ਕੀਤਾ ਅਸੀਂ ਕਿਤੇ ਨਾ ਕਿਤੇ ਕਾਮਯਾਬ ਵੀ ਹੋਏ ਪਰ ਅੱਜ ਦੀ ਤਰੀਕ ਦੇ ਵਿੱਚ ਜਦੋਂ ਕਿਸੇ ਚੌਂਕੀ ਇੰਚਾਰਜ ਨੂੰ ਫੋਨ ਕਰੀਦਾ ਕਿ ਆਸ ਮਦਲਰ ਆ ਨਸ਼ਾ ਤਸਕਰ ਫਲਾਣੇ ਥਾਂ ਤੇ ਨਸ਼ਾ ਵੇਚ ਰਿਆ ਤੇ ਆਪਾਂ ਇਹਦੇ ਤੇ ਕਾਰਵਾਈ ਕਰੀਏ ਪਰ ਕਾਰਵਾਈ ਕਰਨ ਦੀ بجائے ਸਾਡੇ ਉਥੋਂ ਆਉਣ ਤੋਂ ਸਾਡੇ ਫੋਨ ਕੱਟਣ ਤੋਂ ਪਹਿਲਾਂ ਉਸ ਬੰਦੇ ਤੱਕ ਇਹ ਮੈਸੇਜ ਚਲੇ ਜਾਂਦਾ ਕਿ ਭਾਈ ਤੇਰਾ ਫੋਨ ਤੈਨੂੰ ਰੈਸਟ ਕਰਨ ਵਾਸਤੇ ਆ ਗਿਆ ਤੇ ਤੂੰ ਆਪਣਾ ਬਚਾਅ ਕਰ ਲੈ ਦੱਸੋ ਕੀ ਕਰਾਂਗੇ ਮੈਂ ਇੱਕ ਕਹਿ ਰਿਹਾ ਕਿ ਮੇਰੇ ਪਿੰਡ ਪਿੰਡ ਚਾਚੂ ਵਾਲੀ ਚ ਮੈਂ ਉਥੇ ਨਸ਼ਾ ਖਤਮ ਕਰਨ ਚ ਨਕਾਮ ਰਿਆਂ ਕਿਉਂ ਕਿਉਂਕਿ ਪ੍ਰਸ਼ਾਸਨ ਨੇ ਮੇਰਾ ਸਾਥ ਨਹੀਂ ਦਿੱਤਾ ਪਰ ਮੈਂ ਭਗਵੰਤ ਮਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਦੇ ਤੇ ਐਕਸ਼ਨ ਲਓ ਜਦੋਂ ਕਿਸੇ ਅਸੀਂ ਐਸਐਸਓ ਨੂੰ ਫੋਨ ਕਰਦੇ ਆ ਉਹ ਕਹਿੰਦਾ ਮੇਰੀ ਡਿਊਟੀ ਨਹੀਂ ਸੁਣਦਾ ਜਦੋਂ ਡਿਪਟੀ ਨੂੰ ਫੋਨ ਕਰਦੇ ਉਹ ਕਹਿੰਦਾ ਸਾਡੇ ਉੱਤੇ ਨਹੀਂ ਸੁਣਦੇ ਪਹਿਲਾ ਨੰਬਰ ਤੇ ਆ ਵੀ ਸਾਡੇ ਹਲਕੇ ਦੇ ਕੋਲ ਅੱਜ ਕੋਈ ਡਿਪਟੀ ਹੈ ਨਹੀਂ ਜੇ ਡੀਐਸਪੀ ਸਾਹਿਬ ਨੂੰ ਫੋਨ ਕਰੀਦਾ ਉਹ ਕਹਿੰਦਾ ਭਾਈ ਮੈਂ ਤਾਂ ਚਾਰ ਦਿਨ ਲਈ ਆਇਆ ਸੀ ਮੇਰੀ ਡਿਊਟੀ ਇੱਥੋਂ ਖਤਮ ਹੋ ਗਈ ਆ ਫਲਾਣੇ ਡੀਐਸਪੀ ਨੂੰ ਫੋਨ ਕਰੋ ਜੇ ਉਹਨਾਂ ਨੂੰ ਫੋਨ ਕਰੀਦਾ ਉਹ ਕਹਿੰਦਾ ਮੈਂ ਚਾਰਦਣ ਲਈ ਆਇਆ ਸੀ ਭਾਈ ਫਲਾਣੇ ਡੀਐਸਪੀ ਨੂੰ ਫੋਨ ਕਰੋ ਬਸੋ ਜਾਈਏ ਤੇ ਕਿੱਥੇ ਜਾਈਏ ਪ੍ਰਸ਼ਾਸਨ ਦੇ ਕੋਲ ਐਸਐਸਪੀ ਸਾਹਿਬ ਨਾਲ ਮੀਟਿੰਗਾਂ ਹੋਈਆਂ ਡੀਐਸਪੀ ਸਾਹਿਬਾਂ ਨਾਲ ਮੀਟਿੰਗਾਂ ਹੋਈਆਂ ਉੱਥੇ ਜਾ ਕੇ ਅਸੀਂ ਦੱਸਿਆ ਕਿ ਆ ਆ ਮੁਸ਼ਕਲਾਂ ਸਾਨੂੰ ਆ ਰਹੀਆਂ ਤੇ ਤੁਸੀਂ ਇਹਦੇ ਤੇ ਐਕਸ਼ਨ ਕਰੋ ਅੱਜ ਤੱਕ ਕੋਈ ਐਕਸ਼ਨ ਨਹੀਂ ਲੈ ਜਦੋਂ ਮਾਵਾਂ ਆਣ ਕੇ ਰੋਟੀਆਂ ਨਾ ਪਕਾਉਂਦੀਆਂ ਤੇ ਇਥੇ ਦਿਲ ਤੇ ਸੱਟ ਲੱਗਦੀ ਦੁੱਖ ਲੱਗਦਾ ਕਿ ਯਾਰ ਜਿਹੜੀ ਆਸ ਨਾਲ ਅਸੀਂ ਬੈਠੇ ਸੀ ਜਿਹੜੀ ਆਸ ਨਾਲ ਕੰਮ ਕਰਨ ਲਈ ਤੁਰੇ ਸੀ ਕੀ ਅਸੀਂ ਇਸ ਮਾਂ ਨੂੰ ਇਨਸਾਫ ਨਹੀਂ ਦਿਵਾ ਸਕਦੇ ਕੀ ਇਹ ਮਾਂ ਦਾ ਪੁੱਤ ਜਿਹੜਾ ਮਾਂ ਨੂੰ ਕੁੱਟਦਾ ਮਾਰਦਾ ਕੀ ਉਹਦੇ ਪੁੱਤ ਨੂੰ ਅਸੀਂ ਅੰਦਰ ਨਹੀਂ ਕਢਾ ਸਕਦੇ ਸ਼ਰਿਆਂਮ ਜਿਹੜਾ ਨਸ਼ਾ ਵੇਚਦਾ ਕੀ ਅਸੀਂ ਉਹਨੂੰ ਅੰਦਰ ਨਹੀਂ ਕਢਾ ਸਕਦੇ ਇਹ ਵਾਕਿਆ ਹੀ ਗੱਲ ਸੱਚ ਹੈ ਕਿ ਨਹੀਂ ਕਢਾ ਸਕਦੇ ਕਿਉਂ ਕਿ ਪ੍ਰਸ਼ਾਸਨ ਜਿੱਥੋਂ ਦੇ ਪੈਸੇ ਮਿਲਦੇ ਆ ਮੈਂ ਇੱਕ ਗੱਲ ਅੱਜ ਹੋਰ ਕਹਿਣੀ ਚਾਹੁੰਦਾ ਕਿ ਮੇਰੇ ਪਿੰਡ ਅਕਸਾਈਜ਼ ਰੇਟ ਕਰਦੀ ਆ ਅਕਸਾਈਜ਼ ਜਾ ਕੇ ਤਲਾਸ਼ੀ ਕਰਦੀ ਆ ਪਰ ਕੁਝ ਨਹੀਂ ਮਿਲਦਾ ਠੀਕ ਅੱਡੇ ਭੇਟੇ ਬੱਲ ਚੌਕੀ ਇਨਚਾਰਜ ਜੈੰਤੀਪੁਰ ਆਪਣੀ ਟੀਮ ਨਾਲ ਉੱਥੇ ਪਹੁੰਚਦਾ ਤੇ ਉੱਥੇ ਪਹੁੰਚ ਕੇ ਉਹਦੇ ਘਰੇ ਜਾਂਦਾ ਦਬਕੇ ਮਾਰੇ ਜਾਂਦੇ ਆ ਉਹਨੂੰ ਧਮਕਾਇਆ ਜਾਂਦਾ ਤੇ ਫਿਰ ਜਾ ਕੇ ਕਿਸੇ ਮੋਦਬਰ ਦੇ ਘਰੇ ਬਹਿ ਕੇ ਤੇ ਉਹਦੇ ਨਾਲ ਪੈਸਿਆਂ ਦੀ ਡੀਲ ਹੁੰਦੀ ਹੈ ਤੇ 5000 ਰੁਪਇਆ ਲੈ ਕੇ ਆ ਜਾਂਦੇ ਤੇ 5000 ਰੁਪਇਆ ਉਧਾਰ ਕਰਮਦੇ ਆ ਦੱਸੋ ਕੀ ਕਿਹੜੀ ਚੀਜ਼ ਦਾ ਅਪਰਾਧ ਕਰ ਰਹੇ ਆ ਜੇ ਪੁਲਸੀ ਪੈਸੇ ਲੈ ਕੇ ਆਧਾਰ ਕਰ ਰਹੀ ਆ ਤੇ ਜਦੋਂ ਕੋਈ ਕਿਸੇ ਨੂੰ ਨਸ਼ੇ ਵਾਲੇ ਨੂੰ ਫੜ ਕੇ ਖੜਦਿਆ ਤੇ ਦੋ ਚਾਰ ਬੰਦੇ ਉਹਦੇ ਮਗਰ ਜਾਂਦੇ ਆ ਤੇ ਉਥੇ ਕੀ ਕਿਹਾ ਜਾਂਦਾ ਕਿ ਭਾਈ ਅਸੀਂ ਇਹਦੇ ਕੋਈ ਖੜਾ ਝੋਨਾ ਲਵਾਉਣਾ ਉਹ ਇੱਕ ਚੌਂਕੀ ਦੇ ਵਿੱਚ ਬੁਗਨੀ ਲੱਗੀ ਆ ਉਹਦੇ ਵਿੱਚ ਪੈਸੇ ਪਾਓ ਤੇ ਜਾਓ ਦੱਸੋ ਕੀ ਕਰਾਂਗੇ ਭਗਵੰਤਮਾਨ ਜੀ ਬੇਨਤੀ ਕਰਦਾ ਕਿ ਸਾਡੇ ਮਜੀਠੇ ਹਲਕੇ ਨੂੰ ਇੱਕ ਵਧੀਆ ਪ੍ਰਸ਼ਾਸਨ ਦੋ ਤੇ ਜਿਹੜੇ ਇਹ ਮਗਰਮਛ ਲੱਗੇ ਆ ਪੈਸੇ ਦੇ ਸੁਆਗਰ ਲੱਗੇ ਆ ਇਹਨਾਂ ਨੂੰ ਇਥੋਂ ਚਲਦਾ ਕਰੋ ਤੇ ਚੰਗਾ ਪ੍ਰਸ਼ਾਸਨ ਦੋ ਚੰਗਾ ਡੀਐਸਪੀ ਦੋ ਇਹ ਚੰਗੇ ਵਧੀਆ ਅਫਸਰ ਦੇ ਕੇ ਜਿੱਥੇ ਕਿ ਮਜੀਠੇ ਦਾ ਨਾਮ ਬਦਨਾਮ ਹੋਇਆ ਸੀ ਕਿ ਮਜੀਠੇ ਤੋਂ ਨਸ਼ਾ ਖਤਮ ਹੋਇਆ ਤੇ ਮੈਂ ਤਾਂ ਬੇਨਤੀ ਕਰਦਾ ਕਿ ਇਹ ਮਜੀਠੇ ਦਾ ਨਾਮ ਪਹਚਾਇਆ ਜਾਵੇ ਇਥੋਂ ਸਾਡੇ ਵਰਗੇ ਨੌਜਵਾਨ ਤੁਹਾਡਾ ਸਾਥ ਦੇਣਾ ਚਾਹੁੰਦੇ ਆ ਦਿਨ ਰਾਤ ਇਸ ਮਹਿਮਤੇ ਕੰਮ ਕਰਨਾ ਚਾਹੁੰਦੇ ਆ ਪਰ ਪ੍ਰਸ਼ਾਸਨ ਚੰਗਾ ਲਾਓ ਅੱਜ ਮੈਂ ਇਹਨਾਂ ਸ਼ਬਦਾਂ ਨਾਲ ਬੜੀ ਦੁਖੀ ਮਨ ਨਾਲ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਚੰਗਾ ਪ੍ਰਸ਼ਾਸਨ ਲਾ ਕੇ ਫਿਰ ਵੀ ਅਸੀਂ ਜੇ ਤੁਸੀਂ ਚੰਗਾ ਪ੍ਰਸ਼ਾਸਨ ਲਾਓਗੇ ਤੇ ਅਸੀਂ ਇਸ ਮਿਹਨਤ ਦਾ ਹਿੱਸਾ ਬਣ ਕੇ ਦਿਨ ਰਾਤ ਕੰਮ ਕਰਕੇ ਇਥੋਂ ਨਸ਼ਾ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਪੂਰਾ ਯੋਗਦਾਨ ਪਾਵਾਂਗੇ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਹ